ਹੋ ਰਹੀ ਹੈ ਜੋ ਇੱਕ ਕੰਚਨਾ ਕੁਮਾਰੀ ਦੇ ਤੇ ਹੈ ਕਿ ਜੋ ਇੱਕ ਉਹਨੇ ਪੇਜ ਬਣਾਇਆ ਸੀਗਾ ਕਮਲ ਕੌਰ ਦੇ ਨਾਂ ਤੇ ਤੇ ਉਸ ਤੋਂ ਬਾਅਦ ਅਮਰਤਪਾਲ ਮਹਿਰਾ ਵੱਲੋਂ ਉਸਦੀ ਮਰਡਰ ਕੀਤਾ ਜਾਂਦਾ ਹੈ ਉਹ ਆਪਣੇ ਤੇ ਸਿਰ ਦੇ ਉੱਤੇ ਇਲਜ਼ਾਮ ਵੀ ਲੈ ਜਾਂਦੇ ਤੇ ਉਸ ਦੇ ਕੇਸ ਦੇ ਵਿੱਚ ਦੋ ਸਾਥੀ ਵੀ ਫੜੇ ਜਾਂਦੇ ਹਨ ਪਰ ਨਾਲ ਹੀ ਉਹਨਾਂ ਨੇ ਇੱਕ ਵੀਡੀਓ ਵਾਇਰਲ ਕਰਦੇ ਹਨ ਕਿ ਜਿਹੜੀ ਇਹ ਕੰਚਨਾ ਕੁਮਾਰੀ ਹੈ ਉਰਫ ਕਮਲ ਕੌਰ ਵੱਲੋਂ ਬੜੀ ਆਪਾਂ ਕਹਿ ਸਕਦੇ ਆ ਕਿ ਡਬਲ मीनिंग ਦੇ ਵੀਡੀਓ ਦੇ ਵਿੱਚ ਬੋਲੇ ਜਾਂਦੇ ਹੀ ਵਰਡ ਜਿਸ ਦੇ ਕਾਰਨ ਕਈ ਲੋਕਾਂ ਨੂੰ ਤਰਾਜ ਹੁੰਦਾ ਸੀਗਾ ਜੋ ਕਿ ਆਖਿਆ ਜਾਂਦਾ ਹੈ ਕਿ ਜਿਹੜਾ ਸਾਡਾ ਪੰਜਾਬ ਦਾ ਕਲਚਰ ਹੈ ਇਹ ਗੱਲਾਂ ਸਹਿਨ ਨਹੀਂ ਕਰਦਾ ਇਸ ਸਬੰਧ ਦੇ ਵਿੱਚ ਜਿਆਦਾ ਜਾਣਕਾਰੀ ਲੈਣ ਦੇ ਲਈ ਸਾਡੇ ਨਾਲ ਅੱਜ ਦੋ ਜਿਹੜੇ ਆਪਾਂ ਕਹਿ ਸਕਦੇ ਹਾਂ ਸਮਾਸਵੀ ਮੌਜੂਦ ਨੇ ਮਨਜੀਤ ਕੋਹ ਜੀ ਸਤਿ ਸ਼੍ਰੀ ਅਕਾਲ ਹਾਂਜੀ ਸ਼ਸ਼ੀਕਲ ਜੀ ਤੇ ਦੂਜੇ ਪਾਸੇ ਸਾਡੇ ਨਾਲ ਮੌਜੂਦ ਨੇ ਲక్ష్ਮੀ ਦੇਵੀ ਸਤਿ ਸ਼੍ਰੀ ਅਕਾਲ ਸਸੀ ਕਾਹ ਜੀ ਮੈਂ ਲక్ష్ਮੀ ਦੀ ਬੋਲ ਰਹੀ ਆ। ਲక్ష్ਮੀ ਜੀ ਪਹਿਲਾ ਸਵਾਲ ਤੁਹਾਡੇ ਤੋਂ ਕਿ ਕਿਸ ਤਰ੍ਹਾਂ ਦੇਖਦੇ ਹੋ ਜਿਹੜੀ ਇੱਕ ਵੀਡੀਓ ਵਾਇਰਲ ਹੁੰਦੀ ਹੈ ਜਿਸ ਦੇ ਵਿੱਚ ਇੱਕ ਕੁੜੀ ਐ ਆਪਾਂ ਕਹਿ ਸਕਦੇ ਹਾਂ ਕਿ ਆਪਣਾ ਪੇਜ ਬਣਾਇਆ ਸੀਗਾ ਤੇ ਉਹ ਇੱਕ ਵੀਡੀਓ ਜਦੋਂ ਬਣਾਉਂਦੀ ਔਰ ਡਬਲ ਮੀਨਿੰਗ ਨਿਕਲਦੇ ਸੀਗੇ ਉਹ ਤੁਹਾਨੂੰ ਕਿਸ ਤਰ੍ਹਾਂ ਲੱਗੇ? ਉਹ ਸਾਨੂੰ ਬਹੁਤ ਇਹ ਮੜਾ ਮੜਾ ਬੋਲ ਬੋਲਦੀ ਸੀ ਕਿ ਡਬਲ ਪਰ ਅੱਜ ਕੱਲ ਦੀ ਜਿਹੜੀ ਉਹ ਜਿਹੜੀ ਨਵੀਂ ਪੀਡੀਏ ਬੱਚੇ ਨੇ ਇਹ ਉਸ ਗੱਲ ਨੂੰ ਉਹਨਾਂ ਅਸੀਂ ਲੋਕ ਤਾਂ ਨਹੀਂ ਐਨਾ ਉਹ ਕਰਦੇ ਤਾਂ ਬੱਚੇ ਤਾਂ ਇਸ ਗੱਲ ਨੂੰ ਬਹੁਤ ਚੱਕਦੇ ਨੇ ਉਹ ਰਾਨ ਵਾਲੀ ਪੀੜ੍ਹੀ ਇਹ ਗੱਲਾਂ ਸੁਣ ਕੇ ਉਹ ਰੇ ਸੀਨ ਦੇਖ ਕੇ ਉਹ ਕੱਪੜੇ ਪੂਰੇ ਨਾ ਪਾਣੇ ਔਰ ਉਹਨੇ ਤਾਂ ਆਪਣਾ ਸੋਸ਼ਲ ਅਤੇ ਮੀਡੀਆ ਤੇ ਉਹਨੇ ਆਪਣਾ ਤਾਂ ਸਾਰਾ ਕੁਝ ਐਮ ਦਿਖਾਣਾ ਹੈ ਕਿ ਮੈਂ ਹੀ ਖੂਬਸੂਰਤ ਕੁੜੀਆਂ ਔਰ ਮੈਂ ਹੀ ਆਪਣੇ ਘਰ ਦੇ ਵਾਸਤੇ ਇੱਕ ਸੋਸ਼ਲ ਵਰਕਰ ਉਹ ਸੇਵਾ ਕਰ ਰਹੀ ਹਾਂ ਆਪਣੇ ਮਾਪਾਂ ਪਾ ਦੀ ਕਿ ਮੈਂ ਪੈਸਾ ਕਮਾ ਰਹੀ ਹਾਂ ਦੇਖੋ ਇਹ ਜਿਹੜੇ ਮੋਬਾਈਲ ਚ ਜਿਹੜਾ ਫੇਸਬੁੱਕ ਹੈ ਇਹਦੇ ਵਿੱਚ ਸਾਰੇ ਬੱਚੇ ਛੋਟੇ-ਛੋਟੇ ਬੱਚੇ ਵੀ ਇਹਨੂੰ ਫੇਸਬੁੱਕ ਨੂੰ ਖੋਲ ਕੇ ਦੇਖ ਲੈਂਦੇ ਆ ਉਹ ਬੱਚੇ ਨੂੰ ਬਹੁਤ ਗਲਤ ਅਸਰ ਪੈ ਰਿਹਾ ਹੁਣ ਛੁੱਟੀਆਂ ਵਿੱਚ ਬਹੁਤ ਇਹੋ ਜਿਹੇ ਘਰ ਨੇ ਉਹ ਇਹ ਜਿਹੀ ਗੱਲਾਂ ਸੁਣਨ ਨੂੰ ਮਿਲਦੀ ਹੈ ਕਿ ਬੱਚੇ ਨੂੰ ਇਹ ਗੱਲਾਂ ਦਾ ਪਤਾ ਨਹੀਂ ਉਹ ਗਲਤ ਕੰਮ ਕਰ ਬੈਠਦੇ ਨੇ ਛੋਟੇ-ਛੋਟੇ ਬੱਚੇ ਕੋਈ 10 ਸਾਲ ਦਾ ਕੋਈ 12 ਸਾਲ ਦਾ ਤੇ ਇਹ ਜਿਹੜਾ ਇਹਨਾਂ ਨੇ ਸਾਡੇ ਭਾਈਆਂ ਨੇ ਕੰਮ ਕੀਤਾ ਕੀਤਾ ਤਾਂ ਬਹੁਤ ਵਧੀਆ ਔਰ ਮੈਨੂੰ ਨਹੀਂ ਲੱਗਦਾ ਕਿ ਲੋਕ ਇਹਨਾਂ ਦੀ ਗੱਲ ਸੁਣ ਕੇ ਔਰ ਇਹ ਕਾਂਡ ਹੋ ਕੇ ਸੁਧਰਣਗੇ ਮੈਨੂੰ ਨਹੀਂ ਲੱਗਦਾ ਕਿ ਸੁਧਰਣਗੇ ਕਿਉਂਕਿ ਕੱਲ ਮੈਨੇ ਫੇਸਬੁੱਕ 'ਚ ਇਹੀ ਕੁਝ ਗੰਦ ਦੇਖ ਕੇ ਨਾਲ ਦੇ ਮੈਨੇ ਫੋਨ ਰੱਖਤਾ ਵੀ ਇਹ ਲੋਕ ਤਾਂ ਜਾਣ- ਜਾਣ ਕੇ ਤੰਗ ਕਰ ਰਹੇ ਇੱਕ ਨੌਜਵਾਨ ਮੁੰਡੇ ਜਿਨ੍ਹਾਂ ਨੇ ਕੰਮ ਵੀ ਕੀਤਾ ਇਹ ਕੀਤਾ ਕਿਤੇ ਸਮਾਜ ਪਿੱਛੇ ਕੀਤਾ ਔਰ ਉਹ ਵਿਚਾਰੇ ਸਜ਼ਾ ਵੀ ਕੱਟ ਰਹੇ ਨੇ ਔਰ ਉਹਨਾਂ ਨੂੰ ਲੋਕ ਕਹਿ ਰਹੇ ਨੇ ਵੀ ਤੁਸੀਂ ਉਹਦੇ ਉਹ ਕੁੜੀਆਂ ਨਾਲ ਰਿਵ ਕੀਤਾ ਤੁਸੀਂ ਉਹਨਾਂ ਨੂੰ ਗਲ ਘੋਟ ਕੇ ਮਾਰਿਆ ਉਹ ਸਮਝਾਣ ਵੀ ਗਏ ਸੀਗੇ ਹੱਥ ਜੋੜ ਕੇ ਉਹਨਾਂ ਨੇ ਕਹੇ ਵੀ ਸੀ ਵੀ ਭੈਣੇ ਇਹ ਜੀ ਵੀਡੀਓ ਨਾ ਬਣਾਓ ਕਿ ਇਹਦੇ ਨਾਲ ਸਮਾਜ 'ਤੇ ਬਹੁਤ ਬੁਰਾ ਅਸਰ ਪੈਂਦਾ ਪਰ ਲੋਕ ਸਮਝਦੇ ਹੀ ਨਹੀਂ ਇਸ ਗੱਲ ਨੂੰ ਮੈਂ ਤਾਂ ਇਹੀ ਕਹੂੰਗੀ ਜੋ ਉਹਨਾਂ ਨੇ ਕੀਤਾ ਬਹੁਤ ਵਧੀਆ ਕੀਤਾ ਔਰ ਅੱਜ ਅੱਜ ਕੱਲ ਜਿਹੜਾ ਵੀ ਮੁੰਡਾ ਕੁੜੀ ਇਹ ਜੀ ਵੀਡੀਓ ਬਣਾਉਂਦਾ ਮੈਂ ਕਹਿੰਦੀ ਉਹਨੂੰ ਚੱਕ ਦੋ ਹਾਂ ਉਹਨਾਂ ਨੂੰ ਖਤਮ ਕਰ ਦੋ ਜਾਂ ਉਹਨਾਂ ਨੂੰ ਇਹੀ ਜਿਹਾ ਸਜ਼ਾ ਦੋ ਕਿ ਉਹਨਾਂ ਨੂੰ ਇਹ ਪਤਾ ਲੱਗੇ ਕਿ ਅਸੀਂ ਗੰਦ ਪਾ ਕਿਉਂ ਰਹੇ ਆ। ਕਚਮੀ ਤੁਹਾਡੀ ਗੱਲ ਬਚਾ ਲੇ ਹੈ ਕਿ ਆਪਾਂ ਨੂੰ ਕਿਸੇ ਨੂੰ ਕੀ ਅਧਿਕਾਰ ਹੈ। ਲੋਕ ਆਖਦੇ ਨੇ ਕਿ ਕਿਸੇ ਨੂੰ ਜਾਨ ਤੋਂ ਮਾਰਨ ਦਾ ਕੋਈ ਅਧਿਕਾਰ ਨਹੀਂ। ਤੁਸੀਂ ਜਾਓ ਥਾਣੇ ਕੰਪਲੀਟ ਲਿਖਾ ਦਿਓ ਕਾਨੂੰਨ ਹੈ ਉਹ ਆਪਣੇ ਆਪ ਸਾਰਾ ਕੁਝ ਕਰੇਗਾ। ਕਾਨੂੰਨ ਕਿੱਥੇ ਬੋਲਦਾ ਕਾਨੂੰਨ ਕਿੱਥੇ ਰਹਿ ਗਿਆ? ਕਾਨੂੰਨ ਤਾਂ ਦੇਖਦਾ ਹੀ ਨਹੀਂ। ਕਾਨੂੰਨ ਕੀ ਚਲਾਉਂਦੇ ਨਹੀਂ? ਫੋਨ ਚਲਾਉਂਦੇ ਨਹੀਂ। ਚਲਾਉਂਦੇ ਨੇ। ਕਾਨੂੰਨ ਨੂੰ ਸਭ ਪਤਾ ਕਾਨੂੰਨ ਕਿਵੇਂ ਬੋਲੂਗਾ ਕਾਨੂੰਨ ਨਹੀਂ ਹੁੰਦਾ ਇਹ ਪਬਲਿਕ ਖਰਾਬ ਹੁੰਦੀ ਹੈ ਅੱਜ ਕੱਲ ਦੇ ਬੱਚੇ ਖਰਾਬ ਹੁੰਦੇ ਅਸੀਂ ਕਿਦੀ ਕਿਦੀ ਸ਼ਿਕਾਇਤ ਥਾਣੇ 'ਚ ਕਰਾਂਗੇ ਨਹੀਂ ਕਰ ਸਕਦੇ ਨਾ ਹੀ ਕੋਈ ਸਾਡੀ ਗੱਲ ਕੋਈ ਮੰਨੂਗਾ ਮੈਂ ਤਾਂ ਇਹੀ ਗੱਲ ਕਹੂੰਗੀ ਜਿਹੜਾ ਵੀ ਵੀਡੀਓ ਬਣਾ ਰਿਹਾ ਹੈ ਆਪਣੀ ਇੱਕ ਹੀ امیਜ ਹੁੰਦੀ ਹੈ ਬੰਦੇ ਦੀ ਆਪਣੀ امیਜ ਦੇ ਵਿੱਚ ਰਹਿ ਕੇ ਬਣਾ ਚੋ ਕੁੜੀਆਂ ਬਣਾ ਰਿਹਾ ਜਾਂ ਮੁੰਡੇ ਬਣਾ ਰਿਹਾ ਜਾਂ ਉਹ ਲੇਡੀਜ਼ ਬਣਾ ਰਹੀ ਹੈ ਇਹਦਾ ਇਹ ਮਤਲਬ ਨਹੀਂ ਕਿ ਤੁਹਾਨੂੰ ਉੱਥੋਂ ਪੈਸਾ ਆ ਰਿਹਾ ਤੁਸੀਂ ਪੈਸਾ ਕਮਾ ਰਹੇ ਕਿੰਨੇ 4 ਲੱਖ ਇਹਦੇ ਹੋ ਸੀਗੇ ਕੁੜੀ ਦੇ ਫੋਲਵਰ ਸੀਗੇ ਗਾਂ ਇਹਦੇ ਮਰਨ ਤੇ ਕੋਈ ਆ ਕੇ ਖੜਿਆ ਕੋਈ ਨਹੀਂ ਆਂਦਾ ਹੁੰਦਾ ਸਭ ਸਵਾਦ ਲੈਂਦੇ ਨੇ ਚਸਕੇ ਲੈਂਦੇ ਨੇ ਦੇਖਦੇ ਨੇ ਉਹਨਾਂ ਨੇ ਕੁਝ ਨਹੀਂ ਲੈਣਾ ਹੁੰਦਾ ਜਿਨ੍ਹਾਂ ਦੇ ਬੱਚੇ ਖਰਾਬ ਹੋ ਰਹੇ ਉਹਨਾਂ ਨੂੰ ਪੁੱਛ ਕੇ ਦੇਖੋ ਛੋਟੇ ਛੋਟੇ ਬੱਚੇ ਅੱਜ ਕੱਲ ਐ ਫਿਰਦੇ ਨੇ ਜਿਵੇਂ ਸਾਨੂੰ ਜਵਾਨੀ ਆ ਗਈ 15 ਸਾਲ ਦਾ 14 ਸਾਲ ਦਾ ਬੱਚਾ ਐ ਫਿਰਦਾ ਹੈਗਾ ਦੇਖੋ ਉਹ ਬੱਚੇ ਨੂੰ ਸਾਰਾ ਕੁਝ ਪਤਾ ਲੱਗਾ ਕਿਤੇ ਸਾਡੇ ਵਰਗੇ ਲੇਡੀਆਂ ਨੂੰ ਕੁਝ ਨਹੀਂ ਪਤਾ ਜਿਵੇਂ ਅੱਜ ਕੱਲ ਅਸੀਂ ਬੱਚਿਆਂ ਤੋਂ ਸੁਣਦੇ ਆ ਵੀ ਆ ਗੱਲਾਂ ਐਵੇਂ ਹੁੰਦੀਆਂ ਤੈਨੂੰ ਲੱਗਦਾ ਹੈ ਕਿ ਜਿਹੜਾ ਅੱਜ ਕੁਝ ਵੀ ਹੋ ਰਿਹਾ ਹੈ ਕਿਤੇ ਨਾ ਕਿਤੇ ਸੋਸ਼ਲ ਮੀਡੀਆ ਦਾ ਜ਼ਿੰਮੇਵਾਰ ਹੈ ਹਾਂ ਬਿਲਕੁਲ ਜ਼ਿੰਮੇਵਾਰ ਹੈ ਸੋਸ਼ਲ ਮੀਡੀਆ ਤਾਂ ਬਿਲਕੁਲ ਜ਼ਿੰਮੇਵਾਰ ਹੈ ਮੇਨ ਪੁਆਇੰਟ ਤਾਂ ਉਹਨਾਂ ਦਾ ਹੀ ਹੈ ਮੇਨ ਪੁਆਇੰਟ ਤਾਂ ਉਹਨਾਂ ਦਾ ਹੀ ਹੈ ਉਹ ਅਗਰ ਫੋਲੋਅਰ ਲੋਕ ਨਾ ਬਣਾ ਨਾ ਦੇਖਣ ਅਰ ਨਾ ਉਹ ਪੈਸਿਆਂ ਦਾ ਲਾਲਚ ਪਾਣ ਤਾਂ ਇਹ ਜਿਹਾ ਕੰਮ ਹੋ ਵੀ ਨਾ ਜੀ ਮੰਜੀ ਜੀ ਤੁਹਾਡੇ ਨਾਲ ਗੱਲ ਕਰਦੇ ਆ ਕਿ ਕਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਜਿਹੜਾ ਸਾਰਾ ਤੁਹਾਨੂੰ ਐਪੀਸੋਡ ਪਤਾ ਹੈ ਤੇ ਦੂਜੇ ਪਾਸੇ ਜੇ ਉਹਨਾਂ ਦੀ ਗੱਲ ਸੁਣੀ ਜਾਂਦੀ ਹੈ ਤਾਂ ਉਹਨਾਂ ਦਾ ਆਖਣਾ ਹੈ ਕਿ ਸਾਡੀ ਇਹ ਰੋਜੀ ਰੋਟੀ ਹੈ ਸਾਡਾ ਪਰਿਵਾਰ ਇਹ ਤੋਂ ਪਲਦਾ ਦੇਖੋ ਜੀ ਕੋਈ ਇਹ ਰੋਜੀ ਰੋਟੀ ਨਹੀਂ ਰੋਜੀ ਰੋਟੀ ਕਮਾਉਣ ਦੇ ਬਹੁਤ ਜਰੀਏ ਨੇ ਦੇਖੋ ਆਪਾਂ ਮਿਹਨਤ ਕਰਕੇ ਵੀ ਰੋਜੀ ਰੋਟੀ ਕਮਾ ਸਕਦੇ ਹਾਂ ਇਹ ਜ਼ਰੂਰੀ ਨਹੀਂ ਹੈਗਾ ਵੀ ਅਸੀਂ ਗਲਤ ਰਸਤੇ ਅਪਣਾਈਏ ਗਲਤ ਪਾਸੇ ਜਾਈਏ ਕਿਉਂਕਿ ਜਿਹੜੇ ਇਹ ਕਮਲਕੌਰ ਇਹ ਵੀਡੀਓ ਬਣਾਉਂਦੇ ਸੀ ਬਹੁਤ ਜ਼ਿਆਦਾ ਗਲਤ ਇਸਤੇਮਾਲ ਕਰਦੇ ਸੀ ਗੱਲਾਂ ਦਾ ਵਿੱਚ ਬਹੁਤ ਜ਼ਿਆਦਾ ਕਿਉਂਕਿ ਸਾਡੇ ਛੋਟੇ-ਛੋਟੇ ਬੱਚੇ ਐ ਜਿਨ੍ਹਾਂ ਦੇ ਵਿੱਚ ਇਹ ਬਹੁਤ ਜ਼ਿਆਦਾ ਅਸਰ ਗਲਤ ਪੈ ਰਿਹਾ ਸੀ ਕਿਉਂਕਿ ਇੱਕ ਆਪਾਂ ਜਦੋਂ ਫੋਨ ਖੋਲਦੇ ਆ ਬੱਚੇ ਅੱਜ ਕੱਲ ਦੇ ਦੇਖੋ ਜੀ ਛੋਟੇ-ਛੋਟੇ ਬੱਚੇ ਜਿੱਦ ਕਰਦੇ ਆ ਸਾਨੂੰ ਫੋਨ ਫੜਾ ਦਿਓ ਅਸੀਂ ਫੋਨ ਫ ਦਨਿਆ ਬੱਚਿਆਂ ਨੂੰ ਚਲੋ ਵੀ ਬੱਚੇ ਵੇਚ ਜਾਣਗੇ ਪਰ ਉਹ ਅੱਗੋ ਕੀ ਦੇਖਦੇ ਨੇ ਕਿ ਉਹ ਗਲਤ ਵੀਡੀਓ ਦੇਖਦੇ ਨੇ ਕਿਉਂਕਿ ਉਹ ਸਾਡੇ ਬੱਚਾਂ ਤੇ ਹੀ ਅਸਰ ਪੈ ਰਿਹਾ ਦੇਖੋ ਤੇ ਅਸੀਂ ਨਹੀਂ ਚਾਹੁੰਦੇ ਕਿ ਐਹ ਜੀਆਂ ਵੀਡੀਓ ਪਾਉਣਾ ਅਸੀਂ ਜਿਹੜਾ ਇਹ ਵੀਰ ਜੀ ਨੇ ਆਪਣੇ ਅਮਰਤਪਾਲ ਜੀ ਨੇ ਇਹ ਕੰਮ ਕੀਤਾ ਅਸੀਂ ਬਿਲਕੁਲ ਇਹਨਾਂ ਨਾਲ ਸਹਿਮਤ ਹਾਂ ਅਸੀਂ ਨਹੀਂ ਕਹਿੰਦੇ ਵੀ ਉਹਨਾਂ ਨੇ ਕੋਈ ਕੁਝ ਗਲਤ ਕੀਤਾ ਦੇਖੋ ਉਹਨਾਂ ਨੇ ਸਮਝਾਇਆ ਇੱਕ ਵਾਰੀ ਉਹਨਾਂ ਨੂੰ ਬਹੁਤ ਪਿਆਰ ਨਾਲ ਦੇ ਸਮਝਾਇਆ ਵੀ ਤੁਸੀਂ ਗਲਤ ਵੀਡੀਓ ਨਾ ਬਣਾਓ ਐਦਾਂ ਦਾ ਨਾ ਕੁਝ ਕਰੋ ਤੁਹਾਨੂੰ ਕੋਈ ਜ਼ਰੂਰਤ ਹੈ ਤੁਹਾਨੂੰ ਪੈਸਿਆਂ ਦੀ ਤੰਗਿਆ ਤੁਸੀਂ ਸਾਨੂੰ ਦੱਸੋ ਅਸੀਂ ਤੁਹਾਡੀ ਮਦਦ ਕਰਾਂਗੇ ਪਰ ਉਦੋਂ ਉਸ ਟਾਈਮ ਉਹ ਥੋੜਾ ਜਿਹਾ ਚਲੋ ਮੰਨੇ ਵੀ ਠੀਕ ਐ ਦੁਬਾਰਾ ਉਹਨਾਂ ਦੀ ਗੱਲ ਤੇ ਉਹਨਾਂ ਨੇ ਅਮਲ ਨਹੀਂ ਕੀਤਾ ਹਨ ਤੇ ਉਦੋਂ ਹੀ ਫੇਰ ਉਹ ਕੁਝ ਕਰਨ ਲੱਗੇ ਉਦੋਂ ਦੀ ਇਹ ਗੰਦੀਆਂ ਵੀਡੀਓ ਪਾਉਣ ਲੱਗੇ ਸਭ ਕੁਝ ਕਰਨ ਲੱਗੇ ਹਨ ਤੇ ਦੇਖੋ ਜੇ ਅਸੀਂ ਕਹਿੰਨੇ ਆ ਵੀ ਇੱਕ ਹਿਰਕਨੇ ਸੋਸ਼ਲ ਮੀਡੀਆ ਤੇ ਹਿਰਕਨੇ ਇਹ ਰਸਤੇ ਅਪਣਾ ਲਏ ਵੀ ਜੇ ਅਸੀਂ ਤਾਂ ਰੋਜੀ ਰੋਟੀ ਕਮਾ ਰਹੇ ਹਾਂ ਰੋਜੀ ਰੋਟੀ ਕਿਸ ਤਰ੍ਹਾਂ ਨਾਲ ਕਮਾ ਰਹੇ ਨੇ ਗਲਤ ਕੰਮ ਕਰਕੇ ਕਮਾ ਰਹੇ ਨੇ ਕਿਉਂਕਿ ਜੇ ਤੁਸੀਂ ਮਿਹਨਤ ਕਰੋ ਕਿ ਸਾਰੇ ਕੰਮ ਦੇਖੋ ਕੀ ਨਹੀਂ ਹੈਗਾ ਆਪਾਂ ਕੀ ਨਹੀਂ ਕਰ ਸਕਦੇ ਪਰਮਾਤਮਾ ਨੇ ਆਪਾਂ ਨੂੰ ਹੱਥ ਪੈਰ ਲਾਇਆ ਨੇ ਸਭ ਕੁਝ ਦਿੱਤਾ ਹੈ ਕਿ ਕੀ ਗੱਲ ਫਿਰ ਆਪਾਂ ਗਲਤ ਰਸਤੇ ਪਰ ਚੱਲ ਕੇ ਅਸੀਂ ਮਿਹਨਤ ਕਰਕੇ ਆਪਣਾ ਉਹ ਕਰ ਸਕਦੇ ਆਏ ਪਾ ਗੁਜ਼ਾਰਾ ਕਰ ਸਾਰੇ ਆ ਕਿਉਂਕਿ ਆਪ ਇੱਕ ਅੱਛਾ ਕੰਮ ਕਰਕੇ ਵੀ ਸਭ ਕੁਝ ਕਰਕੇ ਆਪਾਂ ਕੰਮ ਕਰ ਸਕਦੇ ਆ ਮਿਹਨਤ ਦੀ ਕਮਾਈ ਕਰ ਸਕਦੇ ਆ ਕਿਉਂ ਨਹੀਂ ਕਰ ਸਕਦੇ ਆ ਆਪਾਂ ਕਿਉਂਕਿ ਅਸੀਂ ਸਾਨੂੰ ਇਹੀ ਰਹਿ ਗਿਆ ਵੀ ਹਾਂ ਅਸੀਂ ਹਰ ਇੱਕ ਜਿਹੜਾ ਅੱਜ ਕਿਸੇ ਦੇ ਮੂੰਹ ਤੋਂ ਵੀ ਸੁਣ ਲੋ ਹਾਂਜੀ ਅਸੀਂ ਆਪਣੀ ਰੋਜੀ ਰੋਟੀ ਕਮਾ ਰਹੇ ਆ ਅਸੀਂ ਰੋਜੀ ਕੀ ਗੱਲ ਸਾਰੇ ਰੋਜੀ ਰੋਟੀ ਇਹ ਰਹਿ ਗਈ ਤੁਸੀਂ ਜਿਆਦਾ ਦੂਰ ਨਾ ਜਾਓ ਹੁਣ ਇਹ ਅਕਮਲ ਕੌਰ ਚਲੋ ਉਹ ਮਾਰੇ ਗਏ ਨੇ ਤੁਸੀਂ ਐ ਦੇਖੋ ਵੀ ਉਹਨਾਂ ਦੇ 4 ਲੱਖ ਫਾਲੋਅਰ ਸੀਗੇ 4 ਲੱਖ ਫਾਲੋਅਰ ਦੇ ਵਿੱਚ ਉਹਨਾਂ ਦਾ ਕੋਈ ਪਹੁੰਚਿਆ ਕੋਈ ਉੱਥੇ ਉਹਨਾਂ ਦੇ ਚਾਣ ਵਾਲੇ ਪਹੁੰਚੇ ਸਿਰਫ ਉਹਨਾਂ ਦੇ ਇੱਕ ਤਿੰਨ ਜਾਣੇ ਸੀ ਸੰਸਕਾਰ ਤੇ ਜਦੋਂ ਉਹ ਗਏ ਨੇ ਉਹਨਾਂ ਦੀ ਮਾਤਾ ਸੀ ਤੇ ਉਹਨਾਂ ਦੀ ਸਿਸਟਰ ਸੀ ਤੇ ਭਰਾ ਸੀ ਤਿੰਨ ਜਾਣੇ ਸੀ ਹੋਰ ਕੋਈ ਉੱਥੇ ਬੰਦਾ ਨਹੀਂ ਪਹੁੰਚਿਆ ਉਹਨਾਂ ਦੀ লাশ ਵੀ ਉੱਥੇ ਜਿੱਥੇ ਚ ਪਹੁੰਚਣੀ ਚਾਹੀਦੀ ਸੀ ਉੱਥੇ ਵੀ ਨਹੀਂ ਪਹੁੰਚੀ ਉਹਨੂੰ ਉੱਥੇ ਸੰਸਕਾਰ ਕੀਤਾ ਗਿਆ ਬਠਿੰਡੇ ਦੇ ਵਿੱਚ ਦੇਖੋ ਫਿਰ ਤੁਸੀਂ ਇਹ ਸਿਰਫ ਜਿਹੜਾ ਲੋਕ ਦੇਖਣ ਦਾ ਸਭ ਨੂੰ ਚਾ ਵੀ ਹਾਂ ਅਸੀਂ ਦੇਖੀਏ ਜਦੋਂ ਕਿਸੇ ਤੇ ਮੁਸੀਬਤ ਆਂਦੀ ਆ ਜਾਂ ਕੁਝ ਵੀ ਹੈ ਉਦੋਂ ਸਭ ਪਿੱਛੇ ਹਟ ਜਿੰਦੇ ਉਦੋਂ ਕੀ ਕਹਿੰਦੇ ਨੇ ਚਲੋ ਗੰਦ ਚੱਕਿਆ ਗਿਆ ਵਧੀਆ ਹੋ ਗਿਆ ਜੋ ਹੋ ਗਿਆ ਵਧੀਆ ਹੋ ਗਿਆ ਅਸੀਂ ਤਾਂ ਅਸੀਂ ਵੀ ਇਹੀ ਗੱਲ ਕਹਿ ਰਹੇ ਆਂ ਵੀ ਚਲੋ ਠੀਕ ਹੈ ਉਹ ਕੁਝ ਵੀ ਕਰਦੇ ਸੀ ਪਰ ਉਹ ਮਿਹਨਤ ਕਰ ਸਕਦੇ ਸੀ ਮਿਹਨਤ ਕਰਕੇ ਰੋਜੀ ਰੋਟੀ ਕਮਾ ਸਕਦੇ ਸੀ ਪਰ ਉਹ ਨਹੀਂ ਕਿਸੇ ਨੂੰ ਮਾਰਨਾ ਕਈ ਜਿਸ ਤਰ੍ਹਾਂ ਕੇ ਅਮਰਤਪਾਲ ਮਹਿਰਾ ਜੀ ਦੇ ਕਈ ਪੱਖ ਚ ਵੀ ਨੇ ਤੇ ਕਈ ਵਿਰੋਧ ਚ ਵੀ ਨੇ ਉਹ ਕਹਿੰਦੇ ਮਾਰਨ ਦਾ ਹੱਕ ਕਿਹਨੇ ਦਿੱਤਾ ਕਿ ਕਾਨੂੰਨ ਵਿਵਸਥਾ ਸਕੋਰਟ ਕਚੈਰੀ ਹੈ ਜੇ ਕੋਈ ਤੁਹਾਨੂੰ ਚੀਜ਼ ਨਹੀਂ ਪਸੰਦ ਆ ਰਹੀ ਤੁਸੀਂ ਉਹਦੇ ਖਿਲਾਫ ਸ਼ਿਕਾਇਤ ਕਰ ਸਕਦੇ ਹੋ ਥਾਣੇ ਜਾ ਸਕਦੇ ਦੇਖੋ ਜੀ ਇਹ ਤਾਂ ਦੇਖੋ ਜੀ ਕਹਿਣ ਦੀਆਂ ਗੱਲਾਂ ਆ ਗਈਆਂ ਹਨਾ ਵੀ ਐਦਾਂ ਕਾਨੂੰਨ ਸਭ ਲਈ ਚਲੋ ਬਣੇ ਆਪਾਂ ਇਹ ਨਹੀਂ ਕਹਿੰਦੇ ਬਣਿਆ ਕਾਨੂੰਨ ਕਿ ਕਾਨੂੰਨ ਨੂੰ ਪਤਾ ਨਹੀਂ ਹੈ ਵੀ ਸਾਡਾ ਸਮਾਜ ਕਿੱਧਰ ਨੂੰ ਚੱਲ ਰਿਹਾ ਪੰਜਾਬ ਸਾਡਾ ਕਿੱਧਰ ਨੂੰ ਜਾ ਰਿਹਾ ਗਲਤ ਪਾਸੇ ਜਾ ਰਿਹਾ ਸਾਡਾ ਕਿ ਉੱਥੇ ਫਿਰ ਕਾਨੂੰਨ ਇੱਕ ਪਾਵਨ ਦੀ ਲਾ ਨਹੀਂ ਸਕਦਾ ਤੇ ਫਿਰ ਸਾਡੇ ਵਰਗੇ ਵੀਰ ਭਰਾਵਾਂ ਨੂੰ ਲੋੜ ਹੀ ਨਾ ਪਵੇ ਇਹ ਕੰਮ ਕਰਨ ਦੀ ਇਹ ਤਾਂ ਆਪਾਂ ਸਮਝਦੇ ਆਂ ਵੀ ਸਾਡੇ ਵੀਰਾਂ ਨੂੰ ਲੋੜ ਹੀ ਨਾ ਪਵੇ ਕੰਮ ਕਰਨ ਦੀ ਪਿੱਛੇ ਜਵਾਨੀ ਗਾਲਦੇ ਨੇ ਉਹ ਵੀ ਤਾਂ ਜਵਾਨੀ ਗਾਲਦੇ ਉਹ ਮੁੰਡੇ ਵੀ ਤਾਂ ਜਵਾਨੀ ਗਾਲਦੇ ਨੇ ਇਹਦੇ ਪਿੱਛੇ ਉਹਨਾਂ ਨੂੰ ਵਿਚਾਰਿਆਂ ਨੂੰ ਕੀ ਮਿਲਿਆ ਜੇ ਦੇਖਿਆ ਜਾਵੇ ਤਾਂ ਉਹਨਾਂ ਨੂੰ ਕੁਝ ਨਹੀਂ ਮਿਲਿਆ ਉਹ ਤਾਂ ਸਿਰਫ ਸਮਾਜ ਪਿੱਛੇ ਮਾਰੇ ਜਾ ਰਹੇ ਨਾ ਜੇ ਉਹਨਾਂ ਨੇ ਉਹਨੂੰ ਮਾਰੇ ਵੀ ਹੈ ਤਸਮਾਦੀ ਭਲਾਈ ਵਸਤੀ ਮਾਰੇ ਹਨ ਜੇਲਾ ਵੀ ਤਾਂ ਉਹੀ ਕੱਟਣਗੇ ਉਹਦੇ ਬਦਲੇ ਪਬਲਿਕ ਨੇ ਤਾਂ ਨਹੀਂ ਕੱਟਨੀ ਸਾਨੇ ਤਾਂ ਨਹੀਂ ਕੱਟਲੀ ਤਾਂ ਉਹਨਾਂ ਦਾ ਵੀ ਵਿਰੋਧ ਕਰ ਰਹੀ ਹੈ ਕਹਿੰਦੇ ਕਿ ਉਹ ਮਤਲਬ ਉਹ ਆਪਣਾ ਦਬਦਬਾ ਕਾਇਮ ਕਰਨ ਦੇ ਲਈ ਉਹਨਾਂ ਨੇ ਆ ਕੀਤਾ ਨਹੀਂ ਦਬਦਬਾ ਕਿਉਂ ਕਾਇਮ ਕਰਨਗੇ ਇੱਕ ਲੇਡੀ ਜਨ ਨਾਲ ਉਹਨਾਂ ਨੇ ਦਬਦਬਾ ਕਾਇਮ ਕਰ ਲਿਆ ਨਹੀਂ ਉਹਨਾਂ ਨੂੰ ਦੇਖ ਕੇ ਸੁਧਰਨਾ ਚਾਹੀਦਾ ਔਰ ਲੋਕਾਂ ਨੂੰ ਜਿਹੜੀ ਹੁਣ ਕੱਲ ਇੱਕ ਇੰਟਰਵਿਊ ਕੁੜੀ ਨੇ ਦਿੱਤੀ ਮੈਨੂੰ ਨਾਮ ਨਹੀਂ ਉਹਦਾ ਯਾਦ ਆ ਰਿਹਾ ਕਹਿੰਦੀ ਮੇਰਾ ਕੀ ਕਰ ਲੈਣਗੇ ਕਹਿੰਦੀ ਮੈਨੂੰ ਕੋਈ ਹੱਥ ਤਾਂ ਪਾ ਕੇ ਦੇਖਣ ਗੁਰਲੀਨ ਸ਼ਾਹ ਸ਼ਾਇਦ ਗੁੱਡਲਿੰਗ ਹੋਊਗੀ ਤੇ ਉਹ ਅੰਨਾ ਬੋਲ ਰਹੀ ਹੈ ਭਾਈ ਤੈਨੂੰ ਬੋਲਣ ਦੀ ਕੀ ਲੋੜ ਹੈ ਤੂੰ ਆਪਣੇ ਚੁੱਪ ਕਰਕੇ ਬਹਿ ਜਾ ਤੈਨੂੰ ਤਾਂ ਕੁਝ ਨਹੀਂ ਕਹਿਆ ਉਹ ਤਾਂ ਸਮਝਾ ਰਹੇ ਨੇ ਸਭ ਨੂੰ ਹੱਥ ਜੋੜ ਕੇ ਅਸੀਂ ਉਹਨਾਂ ਦੀ ਦਿਨ ਚ ਤਿੰਨ ਵਾਰ ਮੈਂ ਉਹ ਸੁਣਦੀਆਂ ਤੇ ਵੀਡੀਓ ਤੇ ਉਹ ਐਂ ਹੱਥ ਜੋੜ ਰਹੇ ਭੈਣੋ ਭਾਈਓ ਤੁਸੀਂ ਗੰਦ ਨਾ ਪਾਓ ਸਾਡਾ ਪੰਜਾਬ ਨਹੀਂ ਸਾਡਾ ਪੂਰਾ ਇੰਡੀਆ ਹੀ ਡੁੱਬ ਰਿਹਾ ਦੇਖੋ ਦੇਖਦੇ ਤਾਂ ਸਾਰੇ ਨੇ ਹਰ ਬੰਦਾ ਦੇਖਦਾ ਹੈ ਉਹ ਵਿਚਾਰੇ ਆਪਣੀ ਜਵਾਨੀ ਦੇਖੋ ਗਾਲ ਲਨ ਕੇ ਜੇਲ੍ਹ ਚ ਉਹਨਾਂ ਨੂੰ ਜ਼ਮਾਨਤ ਵੀ ਨਹੀਂ ਮਿਲੀ ਇਹ ਕਿਉਂਕਿ ਕਈ ਲੋਕਾਂ ਦੇ ਨਾਲ ਤੇ ਵਿਰੋਧ ਵੀ ਹੋਗੇ। ਔਰ ਕਈ ਲੋਕ ਹੁਣ ਆ ਸਾਡੇ ਵਰਗੇ ਕਹਿੰਦੇ ਮੇਰੇ ਬੱਚੇ ਨਾ ਵਿਗੜ। ਅਸੀਂ ਤਾਂ ਉਹਨਾਂ ਦੇ ਨਾਲ ਆ। ਅਸੀਂ ਵਿਰੋਧ ਨਹੀਂ ਕਰਾਂਗੇ ਕਿਉਂਕਿ ਅਸੀਂ ਨਾਲ ਆ। ਕਿਉਂਕਿ ਜਿਹੜੇ ਐਨ ਕਬੀਲਦਾਰ ਬੰਦੇ ਹੋਣਗੇ, ਸਮਾਜ ਸੇਵਕ ਹੋਣਗੇ ਉਹ ਨਾਲ ਹੋਣਗੇ ਕਿਉਂਕਿ ਉਹਨਾਂ ਨੇ ਸਮਾਜ ਦੇ ਵਿੱਚ ਕੰਮ ਕਰਨਾ ਹੁੰਦਾ, ਲੋਕਾਂ 'ਚ ਵਿਚਾਰਨਾ ਹੁੰਦਾ। ਅਲਾ ਕਹਿੰਦਾ ਯਾਰ ਕੀ ਹੈ ਇਹ ਕੀ ਗੰਦ ਪਾ ਰਖਿਆ। ਹਰ ਕੋਈ ਬੰਦਾ ਹੀ ਕਹਿੰਦਾ। ਉਹਨਾਂ ਦਾ ਵੀ ਕੋਈ ਮਾਵਾ ਪੋਣਾ ਉਹ ਵੀ ਦੇਖਦੇ ਹੋਣੇ ਵੀਡੀਓ। ਅਧਨੰਗੀ ਵੀਡੀਓ ਹੁੰਦੀ ਹੈ। ਕੀ ਇਹ ਕੀ ਮਤਲਬ ਹੈ ਇਹ ਨਹੀਂ اچھا ਲੱਗਦਾ ਬਾਕੀ ਦੇਖੋ ਲੋਕਾਂ ਦੀ ਆਪਣੀ ਮਰਜ਼ੀ ਹੈ ਦੁਨੀਆ ਵੈਸੇ ਹੀ ਰੱਬ ਕੋਲ ਜਾ ਹੀ ਜਾਂਦੀ ਹੈ ਬਾਕੀ ਲੋਕਾਂ ਦਾ ਹੀ ਆਪਣੇ ਮਾਇਡ ਹੈ ਅਸਟਾਬਾ ਕੈਸੇ ਨੇ ਕਿ ਪੰਜਾਬ ਦਾ ਕਲਚਰ ਹੈ ਪੰਜਾਬ ਦਾ ਕਲਚਰ ਆਪਣਾ ਇਹ ਲੱਛਰ ਤਾਂ ਨਹੀਂ ਦੇਖ ਸਕਦਾ ਨਹੀਂ ਦੇਖ ਸਕਦਾ ਬਿਲਕੁਲ ਵੀ ਹੁਣ ਅਸੀਂ ਗੁਰਦੁਆਰੇ ਮੰਦਰ ਜਾਂਦੇ ਆ ਸਿਰ ਤੇ ਚੁੰਨੀ ਹੁੰਦੀ ਹੈ ਪੂਰੇ ਕੱਪੜੇ ਪਾਏ ਹੁੰਦੇ ਆ ਸਾਨੂੰ ਐ ਕਹਿ ਦਿੰਦੇ ਨੇ ਪਾਠੀ ਵੀ ਕਹਿੰਦੇ ਭਾਈ ਬਾਹਰ ਚਲੋ ਸਿਰ ਤੇ ਚੁੰਨੀ ਪਾ ਕੇ ਆਓ ਮੰਦਰ ਚ ਵੀ ਕਹਿਣ ਲੱਗੇ ਪੂਰੇ ਕੱਪੜੇ ਪਾ ਕੇ ਆਓ ਤੇ ਕਿਉਂ ਨਹੀਂ ਅਸੀਂ ਆਪਣੇ ਸਮਾਜ ਨੂੰ ਸੁਧਾਰ ਸਕਦੇ ਹਾਂ ਇਹ ਸਾਡੀ ਜ਼ਿੰਮੇਵਾਰੀ ਹੈ ਇਹ ਲੜਾਈਆਂ ਨਾਲ ਨਹੀਂ ਸੁਧਰਦਾ ਪਰ ਜਦੋਂ ਕੋਈ ਨਹੀਂ ਮੰਨਦਾ ਦੱਦਸਵਾਰ ਉਹਨਾਂ ਨੂੰ ਸਮਝਾਏ ਜਾਂਦਾ ਪੈਰੀ ਹੱਥ ਲਾਏ ਜਾਂਦੇ ਨੇ ਭੈਣ ਕਹਿ ਕੇ ਬੁਲਾਇਆ ਜਾਂਦਾ ਉਹਨਾਂ ਤੇ ਰੇਵ ਦਾ ਇਲਜ਼ਾਮ ਲਾਤਾ ਇੱਕ ਪਾਸੇ ਤਾਂ ਵਿਚਾਰੇ ਭੈਣ ਕਹਿ ਕੇ ਉਹਨੂੰ ਸਮਝਾ ਰਹੇ ਨੇ ਲੋਕਾਂ ਨੇ ਉਹਨਾਂ ਨੂੰ ਕਹਿਤਾ ਵੀ ਰੇਵ ਕੀਤਾ ਉਹ ਪਾਗਲ ਥੋੜਾ ਇਹ ਜਿਹਾ ਕੰਮ ਕਰਨਗੇ ਇਹ ਜਿਹਾ ਕੰਮ ਨਹੀਂ ਕਰਦੇ ਜੇ ਉਹ ਰੇਵ ਕਰਦੇ ਤੇ ਇਹ ਜਿਹਾ ਕੰਮ ਕਰਦੇ ਫਿਰ ਉਹਨਾਂ ਨੂੰ ਮਾਰਦੇ ਕਿਉਂ ਉਹਨੂੰ ਆਡੀ ਰੱਖ ਲੈਂਦੇ ਵੇ ਆ ਜਾ ਭਾਈ ਇਹ ਕੰਮ ਗਲਤ ਹੈ ਉਹਨਾਂ ਤੇ ਇਲਜ਼ਾਮ ਨਹੀਂ ਲਾਣਾ ਚਾਹੀਦਾ ਮੈਂ ਤਾਂ ਇਹੀ ਕਹੂੰਗੀ ਕਿ ਨਹੀਂ ਇਲਜ਼ਾਮ ਨਹੀਂ ਲਾਣਾ ਜਿਹੜਾ ਵੀ ਉਹਨਾਂ ਮੁੰਡਿਆਂ ਨੇ ਕੰਮ ਕੀਤਾ ਬਹੁਤ ਵਧੀਆ ਕਰਿਆ ਔਰ ਮੈਂ ਤਾਂ ਐਂ ਕਹ ਰਹੀ ਆ ਦੋ ਦੋ ਵਾਰ ਚਾਰ ਚਾਰ ਵਾਰ ਸਮਝਾਓ ਭਾਈ ਬਾਕੀ ਨੂੰ ਸਾਰੇ ਨੂੰ ਇਕੱਠੀ ਕਰ ਲਓ ਸਾਨੂੰ ਵੀ ਵਿਚੇ ਰਲਾ ਲਓ ਅਸੀਂ ਇਹਨਾਂ ਨੂੰ ਸਮਝਾਵਾਂਗੇ ਵੀ ਕਿਸੇ ਦੇ ਬੱਚੇ ਕਿਵੇਂ ਖਰਾਬ ਕਰੀਦੇ ਹੁੰਦੇ ਨੇ ਜੀ ਮਨਜੀਤ ਜੀ ਦੁਬਾਰੇ ਆਪਾਂ ਤੁਹਾਡੇ ਨਾਲ ਗੱਲ ਕਰਦੇ ਆ ਕਿ ਬਾਰ ਬਾਰ ਇੱਕ ਦਹਾਈ ਦਿੱਤੀ ਜਾਂਦੀ ਹੈ ਰੋਜੀ ਰੋਟੀ ਹਾਂਜੀ ਹਾਂਜੀ ਕਿਤੇ ਨਾ ਕਿਤੇ ਤੁਹਾਨੂੰ ਨਹੀਂ ਲੱਗਦਾ ਕਿ ਆਪਾਂ ਜਿਹੜੇ ਉਹਨਾਂ ਦੇ ਫਾਲੋਅਰ ਆ ਭਾਵੇਂ ਤੁਸੀਂ ਹੋ ਜਾਂ ਮੈਂ ਕੋਈ ਵੀ ਆ 4 ਲੱਖ ਫਾਲੋਅਰ ਇੱਕ ਜਨ ਥਾਂ ਤੋਂ ਦਾ ਹੋਇਆ ਨਹੀਂਗਾ ਕਿ ਉਹ ਵੀ ਨਾ ਕਿਤੇ ਇਹ ਗੱਲ ਦੇ ਜ਼ਿੰਮੇਵਾਰ ਨੇ ਬਿਲਕੁਲ ਜੀ ਬਿਲਕੁਲ ਕੁਝ ਖਸੂਰਬਾਰ ਉਹ ਵੀ ਨਹੀਂ ਜਿਨ੍ਹਾਂ ਨੂੰ ਅਸੀਂ ਫੇਮਸ ਕਰਦੇ ਆ ਪਰ ਇਹੋ ਲੋਕ ਇਹ ਨਹੀਂ ਦੇਖਦੇ ਵੀ ਉਹ ਕੋਈ ਚੰਗਾ ਕੰਮ ਕਰ ਰਹੇ ਨੇ ਜਾਂ ਮਾੜਾ ਕਰਨਾ ਤੁਸੀਂ ਸਪੋਰਟ ਉਹਨਾਂ ਨੂੰ ਕਰੋ ਜਿਹੜਾ ਕੋਈ ਚੰਗਾ ਕੰਮ ਕਰ ਰਿਹਾ ਹੈ ਸਰਾਹਣ ਦੇ ਲਾਇਕ ਹੈ ਉਹਦੀ ਸਪੋਰਟ ਕਰੋ ਇਹ ਜਿਹੜਾ ਤੁਸੀਂ ਗੰਦਮੰਦ ਦੇਖ ਕੇ ਆਲਿਆਂ ਨੂੰ ਤੁਸੀਂ ਸਪੋਰਟ ਕਰਦੇ ਕਹੀ ਨਾ ਕਹੀ ਸਾਡੇ ਲੋਕ ਵੀ ਜ਼ਿੰਮੇਵਾਰ ਨੇ ਇਸ ਗੱਲ ਦੀ ਜਿਹੜੇ ਉਹਨਾਂ ਨੂੰ ਸਪੋਰਟ ਕਰਦੇ ਆ ਸਪੋਰਟ ਉਸ ਬੰਦੇ ਨੂੰ ਕਰੋ ਜਿਹੜੇ ਸਾਡੇ ਪੰਜਾਬ ਲਈ ਕੋਈ ਸਾਡੇ ਭੈਣ ਭਾਈ ਲਈ ਕੋਈ ਚੰਗਾ ਕੰਮ ਕਰ ਰਿਹਾ ਕੋਈ ਵਧੀਆ ਕੰਮ ਕਰ ਰਿਹਾ ਉਹਨੂੰ ਸਪੋਰਟ ਕਰੋ ਅਹੀਂ ਕਹੂੰਗੀ ਕਿ ਆ ਜਿਹੜੇ ਤੁਸੀਂ ਮੈਂ ਤੁਹਾਡੇ ਜਰੀਏ ਇੱਕ ਹੋਰ ਮੈਂ ਗੱਲ ਕਹਿਣਾ ਚਾਹਣੀ ਆ ਵੀ ਅਸੀਂ ਦੇਖੋ ਸਮਾਜ ਦੇ ਵਿੱਚ ਰਹਿਣ ਆ ਸਾਡਾ ਰੰਗਲਾ ਪੰਜਾਬ ਕਿਹਾ ਜਾਂਦਾ ਹੈ ਹਨ ਪਰ ਉਹ ਸਾਇਦ ਹੁਣ ਉਹ ਰੰਗਲਾ ਪੰਜਾਬ ਸਾਡਾ ਨਹੀਂ ਰਿਹਾ ਹਨ ਕਿਉਂਕਿ ਸੋਸ਼ਲ ਮੀਡੀਆ ਚ ਇੰਨਾ ਗੰਦ ਪੈ ਚੁੱਕਿਆ ਬਹੁਤ ਜ਼ਿਆਦਾ ਸਾਡੀਆਂ ਕੁੜੀਆਂ ਭੈਣ ਭਰਾ ਸਭ ਵੀ ਮਤਲਬ ਅੱਜ ਕੱਲ ਜਿਹੜੇ ਨਵੇਂ ਪੀੜੀ ਦੇ ਮੁੰਡੇ ਦੇਖੋ ਮੁੰਡੇ ਕੀ ਕਰਨ ਲੱਗੇ ਪਏ ਨੇ ਕੁੜੀਆਂ ਵਾਲੇ ਕੱਪੜੇ ਪਾਉਣ ਲੱਗੇ ਪਏ ਨੇ ਕਿੱਦਨੂ ਇਹ ਪੀੜੀ ਤੁਰਪੀ ਦੇਖੋ ਸਾਡਾ ਪੰਜਾਬ ਤਾਂ ਖਤਮ ਹੀ ਹੋ ਗਿਆ ਹਨ ਇਹੀ ਅਸੀਂ ਕਹਿੰਨੇ ਵੀ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਸਾਡੀਆਂ ਭੈਣਾਂ ਉਹਨਾਂ ਭਰਾਵਾਂ ਨੂੰ ਵੀ ਜਿਹੜਾ ਵੀ ਕੋਈ ਇਹੋ ਜਿਹਾ ਕੋਈ ਵੀਡੀਓ ਪਾਉਂਦਾ ਵੀ ਉਹ ਨਾ ਪਾਓ ਕੋਈ ਸੋਹਣਾ ਪੰਜਾਬ ਸਾਡਾ ਰੰਗਲਾ ਪੰਜਾਬ ਆ ਤਾਂ ਉਹਨੂੰ ਰੰਗਲਾ ਹੀ ਪੰਜਾਬ ਰਹਿਣ ਦੋ ਹੈਨਾ ਵੀ ਐਦਾਂ ਦਾ ਗੰਦ ਨਾ ਪਾਓ ਪਲੀਜ਼ ਤੇ ਦੇਖਿਆ ਹੋਵੇਗਾ ਕਿ ਗੁਰਲੀਨ ਦੀ ਇੱਕ ਅੱਦੇ ਦਿਨ ਚਾ ਪਹਿਲਾਂ ਵੀਡੀਓ ਰਿਲੀਜ਼ ਹੋਈ ਆ ਉਹ ਚੋ ਕਹਿੰਦੀ ਕਹਿੰਦੀ ਜੇ ਤਾਨ ਨੂੰ ਸਾਡਾ ਨਹੀਂ ਸਹੀ ਲੱਗਦੇ ਤਾਂ ਸਾਨੂੰ ਅਨਫੋਲੋ ਕਰੋ ਕਿਉਂ ਤੁਹਾਨੂੰ ਫੋਲੋ ਕਰੋ ਦੇਖੋ ਜੀ ਹੁਣ ਅਸੀਂ ਕੀ ਕਰਦੇ ਹਾਂ ਅਸੀਂ ਹੁਣ ਅੱਜ ਕੱਲ ਇਹ ਸਾਰਾ ਹੋ ਗਿਆ ਸਿਸਟਮ ਹੋ ਗਿਆ ਹਨਾ ਮੋਬਾਈਲਟੀ ਹੋ ਗਿਆ ਦੇਖੋ ਹੁਣ ਆਪਾਂ ਹਰ ਇੱਕ ਮੋਬਾਈਲ ਚੱਕ ਲੈਣੇ ਆ ਹਨਾ ਮੈਂ ਉਹੀ ਗੱਲ ਪਹਿਲਾਂ ਵੀ ਕਹਿ ਕੇ ਹਟਿਆ ਵੀ ਚੀਜ਼ ਦਾ ਦਾ ਸਾਡੇ ਮੂਰੇ ਆਊਗੀ ਤਾਂ ਅਸੀਂ ਉਹਨੂੰ ਦੇਖਾਂਗੀ ਇਹ ਤਾਂ ਨਹੀਂ ਵੀ ਅਸੀਂ ਅੱਖਾਂ ਬੰਦ ਕਰ ਲਾਂਗੇ ਅਸੀਂ ਉਹਨੂੰ ਦੇਖਾਂਗੀ ਹਨਾ ਤੁਹਾਡੀ ਨੀਂਗਾ ਤਾਂ ਫਿਰ ਵੀ ਪਊਗੀ ਅਸੀਂ ਉਹਨੂੰ ਅੱਗੇ ਕਰਾਂਗੇ ਛੱਡੀ ਨੀਂਗਾ ਤਾਂ ਫਿਰ ਵੀ ਪਊਗੀ ਨਾ ਵੀ ਆ ਕੀ ਗੰਦ ਪੈ ਰਿਆ ਹੁਣ ਕੱਲ ਮੈਂ ਫੋਨ ਖੋਲ ਕੇ ਦੇਖਣ ਲੱਗੀ ਫੇਸਬੁੱਕ ਤਾਂ ਉਹ ਮੈਂ ਕਿਹਾ ਹੁਣ ਲੋਕਾਂ ਨੂੰ ਕੀ ਹੋ ਗਿਆ ਵੇ ਆ ਕਿ ਐਨਾ ਗੰਦ ਪਾਤਾ ਦੋ ਦਿਨ ਤੱਕ ਕੁਛ ਨਹੀਂ ਪਾਇਆ ਦੋ ਦਿਨ ਬਹੁਤ ਅੱਛਾ ਰੱਬ ਦਾ ਨਾਇ ਰੱਖਿਆ ਹੋਇਆ ਸੀਗਾ ਹੁਣ ਜਦੋਂ ਮੈਨੇ ਕੱਲ ਦੇਖਿਆ ਮੈਂ ਕਹਾ ਕੀ ਹੈ ਮੈਨੇ ਤਾਂ ਫੋਨ ਬੰਦ ਕਰਕੇ ਰੱਖਤਾ ਮੈਂ ਕਹਾ ਭਾਈ ਲੋਕਾਂ ਦੀ ਮਤ ਮਾਰੀ ਗਈ ਲੋਕਾਂ ਨੇ ਉਹ ਕਹਿੰਦੇ ਬਾਜ਼ਾਰ ਦਾ ਰੈਡੀਮੀਟ ਗੰਦਾ ਮੈਦਾ ਖਾਂਦੇ ਨੇ ਉਹੀ ਦਿਮਾਗ ਵੀ ਮੈਦਾ ਵਰਗਾ ਹੀ ਬਣ ਗਿਆ ਲੋਕਾਂ ਦਾ ਲੋਕ ਨਹੀਂ ਸੁਧਰਦੇ ਔਰ ਮੈਂ ਤਾਂ ਉਹਨਾਂ ਨੂੰ ਅਮਰਤ ਸਿੰਘਾ ਨੂੰ ਭਾਈ ਨੂੰ ਕਹੂੰਗੀ ਵੀਰੇ ਕਾ ਨੂੰ ਆਪਣੀ ਜਾਨ ਗਵਾਣੀ ਹੈ ਇਹ ਜੇ ਲੋਕਾਂ ਪਿੱਛੇ ਇਹ ਲੋਕ ਕੋਈ ਨਾਲ ਨਹੀਂ ਲੱਗਦੇ ਕਿਉਂਕਿ ਇਹ ਨਾ ਸੁਧਰਨ ਦੇ ਨਾ ਅੱਜ ਸੁਧਰੇ ਨਾ ਕੱਲ ਨੂੰ ਸੁਧਰਨਗੇ ਕਿਉਂਕਿ ਭੈਣ ਬੇਟੀਆਂ ਨੂੰ ਕਿੰਨਾ ਕਹ ਲਉ ਉਹਨ ਗਲੀ ਚ ਕਈ ਵਾਰ ਅਸੀਂ ਦੇਖਦੇ ਆ ਕੁੜੀਆਂ ਨੂੰ ਲੰਘਦੇ ਮੁੰਡੇ ਲੰਘਦੇ ਆ ਭਾਈ ਕਹੇ ਇਹ ਕੀ ਹੈ ਸਕੂਲੋਂ ਤੁਸੀਂ ਬੇ ਟਾਈਮ ਆ ਜੰਨੇ ਕਹਿੰਦੇ ਤੁਸੀਂ ਕੀ ਲਾਣਾ ਮੈਂ ਕਹ ਦੱਸਾਂ ਕਹਿੰਦੇ ਸਾਡੇ ਘਰ ਦੇ ਕੁਛ ਨਹੀਂ ਕਹਿੰਦੇ ਤੁਸੀਂ ਕਿਉਂ ਕਹਿ ਰਹੇ ਇਹ ਜਮਾਨਾ ਆ ਗਿਆ ਪਹਿਲਾਂ ਡਰਦੇ ਹੁੰਦੇ ਸੀ ਲੋਕ ਹੁਣ ਲੋਕ ਖੁੱਲ ਗਏ ਉਹਨਾਂ ਸੀ ਕੁਛ ਨਹੀਂ ਕਹਿ ਸਕਦੇ ਕਿਹਦੇ ਕਿਹਦੇ ਅੱਖ ਦੀ ਸ਼ਰਮ ਖਤਮ ਹੋ ਰਹੀ ਹੈ ਖਤਮ ਹੋ ਗਈ ਜੀ ਬਿਲਕੁਲ ਹੀ ਅੱਖਾਂ ਦੀ ਸ਼ਰਮ ਕੀ ਹੱਤੇ ਜੱਤੇ ਪਾਗੇ ਚੱਲਦੇ ਨੇ ਕੋਈ ਸ਼ਰਮ ਵੀ ਨਹੀਂ ਰਹੀ ਐਡਾ ਕਈ ਵਾਰ ਦੁੱਖ ਹੁੰਦਾ ਵੀ ਇਹ ਇੰਨਾਂ ਦੇ ਮਾਵਾ ਪਹਿ ਨਹੀਂ ਪੈਣ ਪਈ ਹੈ ਨਹੀਂ ਵੀ ਬਾਜ਼ਾਰਾਂ ਚ ਸ਼ਰਿਆ ਮੱਤਦਾਰ ਕਿੰਨੇ ਕਿ ਪਿੰਡ ਦੇ ਬੱਚੇ ਹੋਣੇ ਕੀ ਕੋਈ ਪਿੰਡ ਵਾਲਾ ਦੇਖਦਾ ਨਹੀਂ ਹੋਣਾ ਇਹਨਾਂ ਨੂੰ ਬਿਲਕੁਲ ਸ਼ਰਮ ਨਹੀਂ ਹੈ ਪਰ ਭਾਈ ਕਿਤੇ ਘਰੇ ਬੈਜੋ ਜਾ ਕੇ ਕਿਸੇ ਹੋਟਲ ਚ ਬੈਜੋ ਬਾਜ਼ਾਰਾਂ ਚ ਗੰਦਕਾ ਤਾਂ ਪੈਣੋ ਪਾਰਕਾਂ ਵਿੱਚ ਦੇਖ ਲਓ ਤੁਸੀਂ ਜਾ ਕੇ ਤੇ ਮੈਂ ਕਹਿੰਦੇ ਐ ਕਹੋ ਕੇ ਚੁੱਪ ਚ ਹੀ ਫਾਇਦਾ ਮੈਂ ਤਾਂ ਸਸਰੀਕਾਰੀ ਕਹੂੰਗੀ ਕਿ ਲੋਕਾਂ ਦੀ ਮੱਤ ਮਾਰੀ ਗਈ ਦੀ ਲਾਸਟ ਵਾਰ ਤੁਹਾਡੇ ਨਾਲ ਕਿ ਕੀ ਮੈਸੇਜ ਦੇਣਾ ਚਾਹੂਗੇ ਜਿਹੜੇ ਨੌਜਵਾਨ ਨੇ ਕਿ ਇਹ ਵੀਡੀਓ ਦੇ ਆਪਾਂ ਪਹਿਲਾਂ ਆਪਣੇ ਆਪ ਨੂੰ ਹੀ ਫਾਲਟ ਮੰਨਦੇ ਆ ਕਿ ਜਿਹੜਾ ਮਾਂ ਉਹਨਾਂ ਨੂੰ ਫਾਲੋ ਕਰਦੇ ਆ ਹੈਨਾ ਜੀ ਤਾਂ ਹੀ ਉਹਨਾਂ ਦੇ ਹੌਸਲੇ ਵਾਦੇ ਜੇ ਕਿਸ ਦਾ ਪੇਜ ਹੀ ਨਹੀਂ ਚੱਲੇਗਾ ਤਾਂ ਉਹ ਅੱਗੇ ਜਿਵੇਂ ਚੱਲੇਗਾ ਦੇਖੋ ਜੀ ਮੈਂ ਤਾਂ ਇੱਕ ਸੁਨੇਹਾ ਹੀ ਲਾਉਣਾ ਚਾਹੁੰਦੀ ਆ ਵੀ ਜਿਹਦਾ ਵੀ ਕੋਈ ਆਪਾਂ ਇਦਾਂ ਦੀ ਵੀਡੀਓ ਦੇਖਦਿਆਂ ਉਹਨੂੰ ਤੁਸੀਂ ਬਿਲਕੁਲ ਵੀ ਲਾਇਕ ਨਾ ਕਰੋ ਸਪੋਰਟ ਨਾ ਕਰੋ ਉਹਨੂੰ ਗਾਹਾਂ ਕੱਢ ਦਿਓ ਠੀਕ ਹੈ ਸਪੋਰਟ ਤੁਸੀਂ ਉਸ ਨੂੰ ਕਰੋ ਜਿਹੜਾ ਸਾਡੇ ਸਮਾਜ ਲਈ ਕੁਝ ਚੰਗਾ ਕਰ ਰਿਹਾ ਹੈ ਜਿਵੇਂ ਮੈਂ ਤਾਂ ਦੇਖੋ ਆਪਾਂ ਇਹਨਾਂ ਨਾਲ ਅਮਰਤਪਾਲ ਜੀ ਨਾਲ ਬਿਲਕੁਲ ਸਹਿਮਤ ਆ ਉਹਨੇ ਬਹੁਤ ਵਧੀਆ ਕੰਮ ਕੀਤਾ ਦੇਖੋ ਉਹ ਸਾਡੇ ਪੰਜਾਬ ਲਈ ਹੀ ਲੜ ਰਹੇ ਨੇ ਜੇ ਅੱਜ ਅਸੀਂ ਉਹਨਾਂ ਦਾ ਸਾਥ ਨਹੀਂ ਦਵਾਂਗੇ ਫਿਰ ਅਸੀਂ ਸਾਡੇ ਲਈ ਸਾਡੇ ਲਈ ਤਾਂ ਫਿਰ ਲੜਨਤਾ ਜੇ ਅੱਜ ਅਸੀਂ ਉਹਨਾਂ ਦਾ ਸਾਥ ਨਹੀਂ ਦਵਾਂਗੇ ਕਿਉਂਕਿ ਉਹ ਸਾਡੇ ਲਈ ਲਈ ਲੜ ਰਹੇ ਨੇ ਉਹ ਸਾਡੇ ਲਈ ਲੜਦੇ ਨੇ ਤੇ ਅਸੀਂ ਅੱਜ ਉਹਨਾਂ ਨੂੰ ਨਾ ਸਪੋਰਟ ਕਰੀਏ ਤਾਂ ਸਾਡੇ ਵਰਗਾ ਤਾਂ ਬੇਕੂਫ ਹੁੰਦਾ ਨਹੀਂ ਕੋਈ ਫਿਰ ਹੈਗਾ ਇਹ ਤਾਂ ਸਾਡੇ ਨਾਲ ਮਨਜੀਤ ਕੌਰ ਜੀ ਅਤੇ ਲక్ష్ਮੀ ਜਿਨ੍ਹਾਂ ਨੇ ਦੱਸਿਆ ਕਿ ਕਿਤੇ ਨਾ ਕਿਤੇ ਅਸੀਂ ਵੀ ਇਸ ਜਿਹੜੀ ਵੀਡੀਓ ਆਪਾਂ ਕਹਿ ਸਕਦਾ ਹੈ ਸੋਸ਼ਲ ਮੀਡੀਆ ਤੇ ਜਿਹੜੇ ਆਪਾਂ ਉਹਨਾਂ ਦੇ ਫਾਲੋਅਰ ਬੰਦੇ ਆ ਉਹਨਾਂ ਦੇ ਜ਼ਿੰਮੇਵਾਰ ਆ ਜੇ ਆਪਾਂ ਲਾਇਕ ਜਾਂ ਸ਼ੇਅਰ ਨਾ ਕਰੀਏ ਤਾਂ ਉਹਨਾਂ ਦੇ ਜਿਹੜੇ ਪੇਜ ਨੇ ਉਹ ਅੱਗੇ ਨਹੀਂ ਵਧਣਗੇ ਤਾਂ ਇਨਕਮ ਸੋਰਸ ਦਾ ਕੋਈ ਸਵਾਲ ਨਹੀਂ ਉੱਠੇਗਾ ਇਸ ਕਾਰਨ ਜਿਹੜੀ ਇਹ ਕਲਚਰ ਆਪਣਾ ਜਿਹੜਾ ਪੰਜਾਬ ਦਾ ਕਿਤੇ ਨਾ ਕਿਤੇ ਖਤਮ ਹੁੰਦਾ ਜਾ ਰਿਹਾ ਤੁਸੀਂ ਇਸ ਵੀਡੀਓ ਨਾਲ ਕਿੰਨੇ ਕ ਸਹਿਮਤੋਂ ਪਲੀਜ਼ WhatsApp ਸਾਡੇ ਵਿੱਚ ਦੱਸਿਓ ਸਨਗਰੂਰ ਤੌਰਵੀ ਸ਼ਰਮਾ ਪੰਜਾਬੀ ਲਾਈਵ ਟੀਵੀ ਸੋਸ਼ਲ ਮੀਡੀਆ ਤੇ ਇੱਕ ਖਬਰ ਬਹੁਤ ਵਾਇਰਲ ਹੋ ਰਹੀ ਹੈ ਜੋ ਇੱਕ ਕੰਚਨਾ ਕੁਮਾਰੀ ਦੇ ਤੇ ਹੈ ਕਿ ਜੋ ਇੱਕ ਉਹਨੇ ਪੇਜ ਬਣਾਇਆ ਸੀਗਾ ਕਮਲ ਕੋਰ ਦੇ ਨਾਂ ਤੇ ਤੇ ਉਸ ਤੋਂ ਬਾਅਦ ਅਮਰਤਪਾਲ ਮਹਿਰਾ ਵੱਲੋਂ ਉਸਦੀ ਮਰਡਰ ਕੀਤਾ ਜਾਂਦਾ ਹੈ